ਜਿੰਦਰ ਗਿੱਲ ਅੱਜ ਆਰਐਸਪੀ United trade Union ਵੱਲੋਂ ਸਾਡੇ ਨੇਤਾ ਸੁਭਾਸ਼ ਚੰਦਰ ਜੀ ਬੋਸ ਦੀ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਆ, ਕਿਉਂਕਿ ਇਹਨਾਂ ਦਾ ਜਨਮ ਤੇਈ ਜਨਵਰੀ ਅਠਾਰਾਂ ਸੌ ਸਤਾਨਵੇਂ ਵਿੱਚ ਉੜੀਸਾ 'ਚ ਹੋਇਆ ਸੀ। ਇਹਨਾਂ ਨੇ ਕਾਂਗਰਸ ਦੇ ਦੋ ਵਾਰੀ ਪ੍ਰਧਾਨ ਵੀ ਰਹਿ ਚੁੱਕੇ ਆ ਮਹਾਤਮਾ ਗਾਂਧੀ ਦੀ ਤਰਫ, ਪਰ ਉਹਨਾਂ ਦਾ ਜਿਹੜਾ ਸੰਵਿਧਾਨ ਸੀ ਉਹ ਇਹਨਾਂ ਨੂੰ ਚੰਗਾ ਨਹੀਂ ਲੱਗਾ, ਉਹਨਾਂ ਦੀਆਂ ਨੀਤੀਆਂ ਚੰਗੀਆਂ ਲੱਗੀਆਂ। ਇਸ ਕਰਕੇ ਇਹਨਾਂ ਨੇ ਬਾਹਰ ਜਾ ਕੇ ਆਪਦੀ ਆਜ਼ਾਦ ਹਿੰਦ ਫੌਜ ਨੂੰ ਤਿਆਰ ਕੀਤਾ ਸੀ। ਬ੍ਰਿਟੇਨ ਸਰਕਾਰ ਦੇ ਬਰਖਲਾਫ ਚੱਲੇ, ਕਿਉਂਕਿ ਜਿਹੜੇ ਸੱਚੇ ਮਹਾਨ ਯੋਧੇ ਹੁੰਦੇ ਨੇ, ਜਿਵੇਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸਾਡੇ ਡਾਕਟਰ ਅੰਬੇਦਕਰ ਜੀ, ਇਹਨਾਂ ਨੇ ਹਿੰਦੁਸਤਾਨ ਨੂੰ ਜਿਸ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਹਿਸਾਬ ਨਾਲ ਜਿਹੜੇ ਅੱਜ ਕੱਲ੍ਹ ਦੇ ਨੇਤਾ ਹੈ, ਉਹ ਕੋਈ ਕੰਮ ਨਹੀਂ ਕਰ ਰਹੇ। ਤਾਂ ਕਰਕੇ ਜਿਹੜਾ ਇਹਨਾਂ ਦਾ ਨਾਅਰਾ ਸੀ, ਤੁਸੀਂ ਖੂਨ ਦਿਓ ਅਸੀਂ ਆਜ਼ਾਦੀ ਦੇਵਾਂਗੇ, ਉਹਨਾਂ ਦੇ ਮੁਤਾਬਕ ਅੱਜ ਦੀ ਜਿਹੜੀ ਸਾਡੀ ਪਾਰਟੀ ਦੇ ਮੁਖੀ ਸੀ ਇਹ, ਅੱਜ ਸਾਡੇ ਪਰਿਵਾਰ ਵੱਲੋਂ, ਸਾਡੀ ਯੂਨੀਅਨ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਜਿੰਨੇ ਵੀ ਮੈਂਬਰ ਰਹਿ ਰਹੇ ਨੇ, ਤੇ ਅੱਜ ਸਾਡੇ ਨੇਤਾ ਸੁਭਾਸ਼ ਚੰਦਰ ਜੀ ਬੋਸ ਤੋਂ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਨਾਲੇ ਉਹਨਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਧੰਨਵਾਦ। ਦੇਖੋ, ਹੋਰ ਗੱਲ ਕਹਿਣੀ ਸੀ, ਅੱਜ ਸਾਡੇ ਇਸ ਗੱਲ ਨੂੰ ਦੇਖ ਕੇ ਬਹੁਤ ਦੁੱਖ ਲੱਗਾ, ਕਿਉਂਕਿ ਨਾ ਤੇ ਪੰਜਾਬ ਸਰਕਾਰ ਨੇ ਇਹਦੇ ਸਾਡੇ ਨੇਤਾ ਸੁਭਾਸ਼ ਚੰਦਰ ਬੋਸ ਵਾਸਤੇ ਕਿਹਾ, ਨਾ ਸਾਡੇ ਸਕੂਲਾਂ 'ਚ ਕੋਈ ਸੈਮੀਨਾਰ ਲਾਇਆ, ਨਾ ਉਹਨਾਂ ਦਾ ਕੋਈ ਕਿਸੇ ਐਮਐਲਏ ਨੇ ਇਤਿਹਾਸ ਦੱਸਿਆ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਸਾਡੇ ਜਿਹੜੇ ਨੇਤਾ ਸੀ ਉਹਨਾਂ ਨੇ ਕਿਵੇਂ ਸੰਘਰਸ਼ ਕੀਤਾ, ਕਿਵੇਂ ਆਜ਼ਾਦੀ ਮਿਲੀ, ਕਿਵੇਂ ਬ੍ਰਿਟੇਨ ਸਰਕਾਰ ਨੂੰ ਇੱਥੋਂ ਭਜਾਇਆ। ਕਿਉਂਕਿ ਜਿੰਨੇ ਚਿਰ ਤੱਕ ਉਹ ਚੀਜ਼ਾਂ ਸਾਨੂੰ ਨਹੀਂ ਪਤਾ ਲੱਗਦੀਆਂ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ 'ਚ ਕਿਵੇਂ ਉਹ ਜੋਸ਼ ਜਾਗੂਗਾ? ਇਸ ਕਰਕੇ ਬਹੁਤ ਅਫਸੋਸ ਦੀ ਗੱਲ ਆ ਕਿ ਜਿਹੜੇ ਪੰਜਾਬ ਸਰਕਾਰ ਬੜੀਆਂ ਆਜ਼ਾਦੀ ਘੁਲਾਟੀਆਂ ਦੀਆਂ ਗੱਲਾਂ ਕਰਦੀ ਸੀ, ਇੱਥੇ ਫੇਲ ਹੋਈ, ਨਾ ਕਿਸੇ ਐਮਐਲਏ ਨੇ, ਨਾ ਕਿਸੇ ਮੰਤਰੀ ਨੇ ਗੱਲ ਕਹੀ। ਚਲੋ ਜੀ।